ਜੀ ਜੀ ਅੱਜ ਬੜੀ ਖੁਸ਼ੀ ਹੋਈ ਹੈ ਜਿਹੜਾ ਇਹਨਾਂ ਦਾ ਮਾਲ ਮੈਂ ਦੇਖਿਆ ਬੜਾ ਹਾਈ ਲੈਵਲ ਦਾ ਤੇ ਬਹੁਤ ਜਿਵੇਂ ਕਈਆਂ ਦਾ ਨਾਮ ਹੋ ਜਾਂਦਾ ਕਈ ਸ਼ੋਬੇ ਰਸਮ ਇਹ ਅੱਜ ਦੇਖਿਆ ਗੜਾ ਮਾਲ ਇਹਨਾਂ ਦੇ ਸ਼ੋਬੇ ਰਸਮ ਵਾਲਾ ਕੰਮ ਬਹੁਤ ਹਾਈ ਲੈਵਲ ਦਾ ਪ੍ਰਜੈਕਟ ਹੈ ਇਹਨਾਂ ਦਾ ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕੇ ਨਾਲ ਜਿਹੜਾ ਬਿਲਕੁਲ ਬਾਬਾ ਜੀ ਨੇ ਅੱਗੇ ਵੀ ਜਿੱਦਾਂ ਬਹੁਤ ਅ ਇੰਡਸਟਰੀ ਨੂੰ ਅੱਗੇ ਲੈ ਕੇ ਜਾਂਦੇ ਆ ਦੇਖੋ ਮੈਂ ਇੱਕ ਇਹਨਾਂ ਦੀ ਟੀਮ ਹੈ ਟੀਮ ਨਾਲ ਕੰਮ ਕਰ ਰਿਹਾ ਤੇ ਬਿਲਕੁਲ ਅੱਗੋ ਇਹ ਜਿਹੜਾ ਸਟੈਪ ਹੈ ਬਹੁਤ ਵਧੀਆ ਸਟੈਪ ਆ ਅੱਗੇ ਹੋਟਲਸੇ ਕਰਦੇ ਸੀ ਅੱਜ ਖੁੱਲੇ ਮੈਦਾਨ ਦੇ ਵਿੱਚ ਕੀਤਾ ਗਵਰਨਮੈਂਟ ਕਾਲਜ ਦਾ ਪੁਪਾ ਗਰਲਸ ਦਾ ਗਰਾਊਂਡ ਹੈ ਤੇ ਅੱਗੋ ਇਹਨਾਂ ਨੇ ਇੱਕ ਬੇਨਤੀ ਵੀ ਕੀਤੀ ਹੈ ਕਿ ਆਪਾਂ ਇਹਦਾ ਇੱਕ ਐਗਜ਼ੀਬਿਸ਼ਨ ਸੈਂਟਰ ਸਰਕਾਰ ਨੂੰ ਤਿਆਰ ਕਰਵਾ ਕਰਵਾਇਤਾ ਜਾਵੇ ਤੇ ਜਰੂਰ ਕਿ ਜਿਹੜੀ ਗੱਲ ਐ ਐਮਐਲਏ ਬੱਗਾ ਜੀ ਤੱਕ ਤੇ ਹੋਰ ਸਾਡੇ ਮਿਨਿਸਟਰ ਜਿਹੜੇ ਸੀਬ ਅਰੋੜਾ ਜੀ ਨੇ ਤੇ ਖਾਸ ਤੌਰ ਤੇ ਸੀਐਮ ਪੰਜਾਬ ਸਾਹਿਬ ਭਗਵੰਤ ਸਿੰਘ ਮਾਨ ਜੀ ਦੇ ਕੰਨਾਂ ਤੱਕ ਜ਼ਰੂਰ ਪਹੁੰਚਾਵਾਂਗੇ ਕਿ ਇੱਕ ਐਗਜ਼ੀਬਿਸ਼ਨ ਸੈਂਟਰ ਵਪਾਰੀਆਂ ਦੇ ਕੇ ਮੈਂ ਖੁਦ ਵਕਾਲਤ ਕਰੂੰਗਾ ਇਸ ਚੀਜ਼ ਦੀ ਕਿ ਦੇਖ ਕੇ ਆਪਾਂ ਇੱਕ ਲੁਧਿਆਣਾ ਇੰਡਸਟਰੀ ਸਿਟੀ ਆ ਇਹਨੂੰ ਹੋਰ ਬੜਾਵਾ ਅੱਜ ਆਲ ਇੰਡੀਆ ਫੈਸ਼ਨ ਗਰਮੈਂਟ ਇਨਫੈਕਸ਼ਨਲ ਵੱਲੋਂ ਇੱਥੇ ਦੁਰਗਾਂਗਪਾਤਾ ਮੰਤਰ ਦੇ ਸਾਹਮਣੇ ਇੱਕ ਗਰਾਊਂਡ ਦੇ ਵਿੱਚ ਬਹੁਤ ਵਧੀਆ ਐਕਸੀਕਿਊਸ਼ਨ ਦਾ ਇੱਥੇ ਲਗਾਈ ਗਈ ਹੈ ਜੋ ਕਿ ਤਰੁਣ ਜਨ ਬਾਵਜੂਦ ਤੋਂ ਦੀ ਸਾਰੀ ਟੀਮ ਕਪਿਲ ਜੋਸ਼ੀ ਜੀ ਮਿਨੇ ਜਨ ਜੀ ਔਰ ਸਾਰੇ ਇਹਨਾਂ ਦੇ ਜਿਹਨੇ ਟੀਮ ਮੈਂਬਰ ਹੈ ਬਹੁਤ ਵਧੀਆ ਇਹ ਉਪਰਾਲਾ ਹੈ ਜੀ ਆ ਗਵਰਨਮੈਂਟ ਕਾਲੀ ਫੋਰ ਗਰਲਸ ਦਾ ਸਰਕਾਰ ਦੀ ਜਗ੍ਹਾ ਇਸੇ ਤਰ੍ਹਾਂ ਇੱਕ ਗਵਰਨਮੈਂਟ ਕਾਲੀ ਫੋਰ ਬॉयਜ਼ ਹੈ ਉਹਦੇ ਵਿੱਚ ਵੀ ਉਹ ਵੀ ਗਵਰਨਮੈਂਟ ਦਾ ਪੀਏਯੂ ਵੀ ਗਵਰਨਮੈਂਟ ਦੀ ਹੈ ਕੁਝ ਥੋੜੀ ਜਿਹੀ ਜਗ੍ਹਾ ਲੈ ਕੇ ਇੱਕ ਐਕਸੀਕਿਊਸ਼ਨ ਸੈਂਟਰ ਸਾਨੂੰ ਦੇ ਦੇਣ ਤੇ ਮੈਂ ਕਹਿੰਦਾ ਸਾਰੇ ਬੜੀ ਬੜੀ ਖੁਸ਼ ਹੋਣਗੇ ਜਿੱਥੇ ਕਿ ਜੁਹਾਰਾ ਦੇ ਗਵਰਨਮੈਂਟ ਕਾਲਜ ਆਫ ਗਰਲਸ ਦੇ ਗਰਾਊਂਡ ਦੇ ਵਿੱਚ AIFDMA 2026 ਲਗਾਈ ਗਈ ਹੈ। ਉਸੇ ਅੱਜ ਦੂਸਰੇ ਦਿਨ ਮੁਕਤੌਰ ਤੇ ਆਵਾਰੀ ਪਾਰਟੀ ਤੋਂ ਸੀਨੀਅਰ ਡਿਪਟੀ ਮੇਅਰ ਅਤੇ ਮਦਨlal ਬੱਗਾਵੇ ਸੁੱਤਰ ਗੌਰਵ ਬੱਗਾਵੇ ਪਹੁੰਚੇ। ਜਿੱਥੇ ਕਿ ਉਹਨਾਂ ਵੱਲੋਂ ਇਸ ਐਗਰੀਗੇਸ਼ਨ ਦੀ ਸ਼ਲਾਘਾ ਕੀਤੀ ਗਈ ਤਾਂ ਉੱਥੇ ਉਹਨਾਂ ਵੱਲੋਂ ਕਿਹਾ ਗਿਆ ਕਿ ਜੋ ਵੀ AIFDMA ਵਿੱਚ ਦੇ ਮੈਂਬਰਾਂ ਦੇ ਵੱਲੋਂ ਗਰਾਊਂਡ ਨੂੰ ਲੈ ਕੇ ਮੰਗ ਕੀਤੀ ਗਈ ਹੈ ਉਹ ਵੀ ਜਰੂਰ ਪੂਰੀ ਕੀਤੀ ਜਾਵੇਗੀ ਅੱਜ ਆਲੈਂਡ리아 ਫੈਸ਼ਨ گارਮੈਂਟਸ ਵੱਲੋਂ 6ਵੀਂ ਲਗਾਤਾਰ ਜੀ ਪਹਿਲਾਂ ਇਹ ਫੋਟੋ ਚ ਲਗਾ ਰਹੇ ਨੇ ਤੁਸੀਂ ਆਜੇ ਗਵਰਨਮੈਂਟ ਕਾਲਜ ਗਾਰਡਸ ਦੇ ਤੇ ਲਾਇਆ 75 ਰੁਪਏ ਨਾਲ ਸਟਾਰਟ ਲੱਗੇ ਅੱਜ ਬੜੀ ਖੁਸ਼ੀ ਹੋਈ ਹੈ ਜਿਹੜਾ ਇਹਨਾਂ ਦਾ ਮਾਲ ਮੈਂ ਦੇਖਿਆ ਬੜਾ ਹਾਈ ਲੈਵਲ ਦਾ ਤੇ ਬਹੁਤ ਜਿਵੇਂ ਤੁਸੀਂ ਕਈਆਂ ਦਾ ਨਾਮ ਹੋ ਜਾਂਦਾ ਕਈ ਸ਼ੋਭੇ ਰਸਮਾਂ ਇਹ ਅੱਜ ਦੇਖਿਆ ਗੜਾ ਮਾਲ ਇਹਨਾਂ ਦੇ ਸ਼ੋਭੇ ਰਸਮਾਂ ਵਾਲਾ ਕੰਮ ਬਹੁਤ ਹਾਈ ਲੈਵਲ ਦਾ ਪ੍ਰੋਜੈਕਟ ਹੈ ਇਹਨਾਂ ਦਾ ਤੇ ਮੈਂ ਇਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਤੇ ਛੋਕਾ ਮਨਾ ਕਰਦਾ ਵੀ ਇਹਨਾਂ ਦਿਨ ਦੁਗਣੀ ਰਾਚ ਚੋਗਣੀ ਤਰੱਕੀ ਕਰਨ ਤੇ ਮੈਂ ਇਹਨਾਂ ਦਾ ਬਹੁਤ-ਬਹੁਤ ਥੈਂਕ ਕਰਦਾ ਇਹਨਾਂ ਨੂੰ ਮੇਨੂੰ ਬਿਲਕੁਲ ਪਬਲਿਕ ਨੂੰ ਇਹ ਨੁਦਾਨਾ ਹੌਸਲੀ ਦਾ ਹੱਬ ਆ ਤੇ ਕਹਿੰਦੇ ਲੋੜ ਨਹੀਂ ਬੰਦੇ ਪਬਲੀਕ ਨੂੰ ਪਤਾ ਵੀ ਲੁਧਾਨੇ ਤੋਂ ਵਧੀਆ ਮਾਲ ਕਿਤੇ ਵੀ ਨਹੀਂ ਮਿਲਣਾ ਇਸ ਕਰਕੇ ਲੋਕ ਲੁਧਾਨੇ ਦਾ ਹੀ ਮਾਲ ਪਾ ਕੇ ਰਾਜੀਏ ਆਲ ਇੰਡੀਆ ਚ ਵਿਦੇਸ਼ਾਂ ਦੇ ਸਾਰੇ ਪਾਸੇ ਲੁਧਾਨੇ ਦਾ ਹੀ ਮਾਲ ਜਾਂਦਾ ਤੇ ਮੈਂ ਉਹੀ ਸ਼ੌਕ ਕਾਮਨਾਮੰਦ ਹੁੰਨਾ ਵੀ ਇਹਨਾਂ ਦਿਨ ਦੁੱਗਣੀ ਰਾਤ ਦੁੱਗਣੀ ਰਫੀ ਕਰੀ ਐਕਲੀ ਵੈਬਸਾਈਟ ਤੇ ਬਹੁਤ ਜ਼ਿਆਦਾ ਲੋਕ ਰਹੇ ਦੇਖਦੇ ਨੇ ਉਹ ਉਹ ਸਾਡੇ ਲੋਕਲ ਬਾਡੀ ਮੰਤਰੀ ਸੰਜੀਵ ਰੋੜਾ ਜੀ ਨੇ ਕਿਹਾ ਵਾ ਲਾਂਚ ਕਰਤਾ ਆ ਬਹੁਤ ਜਲਦੀ ਇਹਨਾਂ ਲਈ ਇੱਕ ਹਾਲ ਬਣਾਇਆ ਜਾਊਗਾ ਉਹ ਸਰਕਾਰ ਵੱਲੋਂ ਪਹਿਲਾਂ ਹੀ ਡਿਕਲੇਅਰ ਕਰ ਚੁੱਕੇ ਆਲ ਇੰਡੀਆ ਫੈਸ਼ਨ ਡਿਜ਼ਾਈਨਿੰਗ ਐਂਡ ਮੈਨੂਫੈਕਚਰਿੰਗ ਐਗਰੀਗੇਸ਼ਨ ਬਲੋ ਜੋ ਆਈ ਦੂਜੇ ਦਿਨ ਤੁਸੀਂ ਦੱਸ ਰਹੇ ਹੋ ਕਿ ਐਗਜ਼ੀਬਿਸ਼ਨ ਜੋ ਲੱਗੀ ਹੈ ਬਹੁਤ ਸਾਰੀ ਮੈਨੇਜਮੈਂਟ ਕਮੇਟੀ ਵਧਾਈ ਦੀ ਪਾਤਰ ਹੈ ਤੇ ਬਹੁਤ ਵਧੀਆ ਸਟੈਪ ਹੈ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰੂੰਗਾ ਸਾਰੇ ਲੁਧਿਆਣਾ ਵਾਸੀਆਂ ਨੂੰ ਕਿ ਦੇਖੋ ਆਪਾਂ ਸਾਥ ਦਈਏ ਆ ਕੇ ਇਹਨਾਂ ਦੇ ਪ੍ਰੋਡਕਟਸ ਵਿਜ਼ਿਟ ਕਰੀਏ ਬੜਾ ਵੱਡਾ ਸਟੈਪ ਹੈ ਇੱਕ ਰੂਫ ਦੇ ਅੰਡਰ ਆਪਾਂ ਨੂੰ ਕਿੰਨੀ ਫੈਸਿਲਿਟੀ ਮਿਲ ਰਹੀ ਹੈ ਹਰ ਤਰ੍ਹਾਂ ਦਾ ਬ੍ਰਾਂਡ ਤੇ ਇਹਨਾਂ ਦੇ ਜੋ ਇੰਡਸਟਰੀਲਿਸਟ ਭਰਾ ਸਾਡੇ ਕਿਉਂਕਿ ਲੁਧਿਆਣਾ ਹੱਬ ਲੁਧਿਆਣਾ ਇੰਡਸਟਰੀਅਲ ਸਿਟੀ ਹੋਣ ਦੇ ਨਾਤੇ ਹੱਬ ਹੈ ਇੰਡਸਟਰੀ ਦਾ ਤੇ ਇੱਥੇ ਲੋਕ ਆਪਣਾ ਸਟਾਲਸ ਲਗਾ ਕੇ ਬੈਠੇ ਆ ਤੇ ਇਹਨਾਂ ਦੇ ਪ੍ਰੋਡਕਟਸ ਜਿਹੜੇ ਨੇ ਇੱਕ ਰੂਫ ਦੇ ਅੰਡਰ ਆਪਾਂ ਨੂੰ ਮਿਲ ਰਹੇ ਆ ਤੇ ਬਹੁਤ ਵਧੀਆ ਸਟੈਪ ਹੈ ਮੈਂ ਵਧਾਈ ਜਿੱਤੇ ਵਧਾਈ ਦੇਣਾ ਧੰਨਵਾਦ ਕਰੂੰਗਾ ਸਾਰੀ ਕਮੇਟੀ ਦਾ ਜਿਵੇਂ ਕਿ ਅੱਗੇ ਨਾ ਹੋਟਲ ਦੇ ਵਿੱਚ ਲਾਉਂਦੇ ਸੀ ਤਰੁਣ ਜਨ ਬਾਵਾ ਜੀ ਦਾ ਕਹਿੰਦੇ ਇਹ ਉਪਰਾਲਾ ਕੀਤਾ ਗਿਆ ਜਿਹੜਾ ਇਸ ਵਾਰ ਖੁੱਲੇ ਦੇ ਵਿੱਚ ਵੱਡੇ ਤਰੀਕੇ ਨਾਲ ਜਿਹੜਾ ਬਿਲਕੁਲ ਬਾਵਾ ਜੀ ਨੇ ਅੱਗੇ ਵੀ ਜਿੱਦਾਂ ਬਹੁਤ ਅ ਇੰਡਸਟਰੀ ਨੂੰ ਅੱਗੇ ਲੈ ਕੇ ਜਾਂਦੇ ਆ ਦੇਖੋ ਮੈਂ ਇੱਕ ਇਹਨਾਂ ਦੀ ਟੀਮ ਆ ਟੀਮ ਨਾਲ ਕੰਮ ਕਰ ਰਹੇ ਆ ਤੇ ਬਿਲਕੁਲ ਅੱਗੋ ਇਹ ਜਿਹੜਾ ਸਟੈਪ ਹੈ ਬਹੁਤ ਵਧੀਆ ਸਟੈਪ ਆ ਕਿ ਹੋਟਲਸੇ ਕਰਦੇ ਸੀ ਅੱਜ ਖੁੱਲੇ ਮੈਦਾਨ ਦੇ ਵਿੱਚ ਕੀਤਾ گورਮੈਂਟ ਕਾਲਜ ਦਾ ਕੁੜਕਾਂ ਗਰਲਸ ਦਾ ਗਰਾਊਂਡ ਹੈ ਤੇ ਅੱਗੋ ਇਹਨਾਂ ਨੇ ਇੱਕ ਬੇਨਤੀ ਵੀ ਕੀਤੀ ਹੈ ਕਿ ਆਪਾਂ ਇਹਦਾ ਇੱਕ ਐਗਜ਼ੀਬਿਸ਼ਨ ਸੈਂਟਰ ਸਰਕਾਰ ਵੱਲੋਂ ਤਿਆਰ ਕਰਵਾਇਆ ਕਰਵਾ ਲਿਤਾ ਜਾਵੇ ਤੇ ਜਰੂਰ ਇਹ ਜਿਹੜੀ ਗੱਲ ਹੈ ਐਮ.ਐਲ.ਏ ਬੱਗਾ ਜੀ ਤੱਕ ਤੇ ਹੋਰ ਸਾਡੇ ਮਨਿਸਟਰ ਜਿਹੜੇ ਸੰਜੀਵ अरोੜਾ ਜੀ ਨੇ ਤੇ ਖਾਸ ਤੌਰ ਤੇ ਸੀ.ਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਨਾਂ ਤੱਕ ਜਰੂਰ ਪਹੁੰਚਾਵਾਂਗੇ ਕਿ ਇੱਕ ਐਗਜ਼ੀਬਿਸ਼ਨ ਸੈਂਟਰ ਵਪਾਰੀਆਂ ਨੂੰ ਦੇ ਕੇ ਮੈਂ ਖੁਦ ਵਕਾਲਤ ਕਰੂੰਗਾ ਉਸ ਚੀਜ਼ ਦੀ ਕਿ ਦੇਖ ਕੇ ਆਪਾਂ ਇੱਕ ਲੁਧਿਆਣਾ ਇੰਡਸਟਰੀ ਸਿਟੀ ਆ ਇਹਨੂੰ ਹੋਰ ਬੜਾਵਾ ਦੇਈਏ ਅੱਜ 올 ਇੰਡੀਆ ਫੈਸ਼ਨ ਗਵਰਨਮੈਂਟ ਮੈਨੂਫੈਕਚਰਿੰਗ ਵੱਲੋਂ ਇੱਥੇ ਦੁਰਗਾ ਮੰਦਿਰ ਦੇ ਸਾਹਮਣੇ ਇੱਕ ਗਰਾਊਂਡ ਦੇ ਵਿੱਚ ਬਹੁਤ ਵਧੀਆ ਐਗਜ਼ੀਬਿਸ਼ਨ ਦਾ ਇੱਥੇ ਲਗਾਈ ਗਈ ਹੈ ਜੋ ਕਿ ਤਰੁੰਜਨ ਬਾਵਾਜੀ ਹੋਰ ਉਹਨਾਂ ਦੀ ਸਾਰੀ ਟੀਮ ਕਪਿਲ ਜੋਸ਼ੀ ਜੀ ਬਿਨੇ ਜਨ ਜੀ ਹੋਰ ਸਾਰੇ ਇਹਨਾਂ ਦੇ ਜਿਹਨੇ ਟੀਮ ਮੈਂਬਰ ਹੈ ਬਹੁਤ ਵਧੀਆ ਇਹ ਉਪਰਾਲਾ ਹੈ ਇੱਥੇ ਅੱਜ 70 ਤੋਂ ਪਲੱਸ ਅੱਜ ਹੋਜ਼ਰੀਜ਼ ਨੇ ਆਪਣੇ ਸਟਾਲ ਲਗਾਏ ਹੈ ਔਰ ਜਿਹਦੇ ਵਿੱਚ ਆਪਣੇ ਇਹ ਮੈਨੂਫੈਕਚਰਿੰਗ ਜੋ ਵੀ ਬਣਾਉਂਦੇ ਆ ਉਹ ਪ੍ਰੈਜ਼ੈਂਟ ਕਰ ਰਿਹਾ ਸਾਰੇ ਗਾਕਾ ਕੇ ਬਹੁਤ ਵਧੀਆ ਲੁਧਿਆਣਾ ਦੇ ਵਿੱਚ ਇਹ ਇੱਕ ਹੱਬ ਬਣ ਚੁੱਕਾ ਹੈ ਔਰ ਇਹਨਾਂ ਦਾ 6th ਐਡੀਸ਼ਨ ਹੈ ਅੱਜ 6ਵੀਂ ਐਗਜ਼ੀਬਿਸ਼ਨ ਹੈ ਬਹੁਤ ਵਧੀਆ ਹੰਗਾਰਾ ਮਿਲਦਾ ਹੈ ਉਹਨਾਂ ਨੂੰ ਹਰ ਸਾਲ ਦੀ ਤਰ੍ਹਾਂ ਜਿੱਥੇ ਇਥੇ ਸਾਨੂੰ ਬੁਲਾਉਂਦੇ ਅਸੀਂ ਆਨੇ ਆਂ ਔਰ ਜਿੱਥੇ ਤੇ ਸਾਡੀ ਸੇਵਾ ਲਾਂਦੇ ਅਸੀਂ ਹਰ ਟਾਈਮ ਇਹਨਾਂ ਦੇ ਨਾਲ ਆ। ਥੈਂਕ ਯੂ ਜੀ। ਜਿਸ ਤਰ੍ਹਾਂ ਮੈਂ ਆਪਣੇ ਬੱਗਾ ਜੀ ਨੂੰ ਔਰ ਇਹਨਾਂ ਦੇ ਮਾਰਫਤ ਆਮ ਆਦਮੀ ਪਾੜੀ ਦੀ ਗਵਰਨਮੈਂਟ ਨੂੰ ਆਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ। ਜਿਸ ਤਰ੍ਹਾਂ ਸਾਡਾ ਇੱਥੇ 1.5 ਕਰੋੜ ਰੁਪਏ ਸਾਡਾ ਸਾਡਾ ਖਰਚਾ ਆਇਆ ਹੈਗਾ। ਤੇ ਸਾਲ 'ਚ ਸਾਡੀਆਂ 8 ਤੇ 10 ਐਗਜ਼ੀਬਿਸ਼ਨਸ ਲੱਗਦੀਆਂ। ਸਾਡਾ 10 ਤੋਂ 15 ਕਰੋੜ ਦਾ ਖਰਚਾ ਆਉਂਦਾ ਹੈ। ਅਸੀਂ ਉਹ ਵਪਾਰੀ ਖਰਚਾ ਸਰਕਾਰ ਨੂੰ ਦੇਣ ਨੂੰ ਤਿਆਰ ਆਂ ਅਗਰ ਆਹੀ ਵਾਲਾ ਗਰਾਊਂਡ ਜਾਂ ਇਸ ਦੇ ਮਿਲਦਾ ਜੁਲਦਾ ਅੱਛੀ ਲੋਕੇਲਿਟੀ ਦਾ ਕੋਈ ਦੇਖੋ ਇੰਨਾ ਵੱਡਾ ਆ ਯੂਟਿਲਾਈਜ਼ ਨਹੀਂ ਹੁੰਦਾ ਆ ਗਵਰਨਮੈਂਟ ਕਾਲਿਫੋਰ ਗਰਲਸ ਦਾ ਸਰਕਾਰ ਦੀ ਜਗ੍ਹਾ ਇਸੇ ਤਰ੍ਹਾਂ ਇਸ ਤਰ੍ਹਾਂ ਗਵਰਨਮੈਂਟ ਕਾਲਿਫੋਰ ਬॉयਜ਼ ਹੈ ਉਹਦੇ ਵਿੱਚ ਵੀ ਉਹ ਵੀ ਗਵਰਨਮੈਂਟ ਦਾ ਪੀਏਯੂ ਵੀ ਗਵਰਨਮੈਂਟ ਦੀ ਹੈ ਕੋਈ ਛੋਟੀ ਜਿਹੀ ਜਗ੍ਹਾ ਲੈ ਕੇ ਇੱਕ ਐਗਜ਼ੀਬਿਸ਼ਨ ਸੈਂਟਰ ਸਾਨੂੰ ਦੇ ਦੇਣ ਤੇ ਮੈਂ ਕਹਿੰਦਾ ਸਾਰੇ ਵਪਾਰੀ ਬਹੁਤ ਖੁਸ਼ ਹੋਣਗੇ ਦੂਸਰਾ ਪੱਗਸਾ ਵੀ ਇੱਕ ਹੋਰ ਗੁਜ਼ਾਰਿਸ਼ ਹੈ ਸਾਡਾ ਜੋ ਅਸੀਂ ਟੈਕਸਟਾਈਲ ਵਾਲੇ ਹੈਗੇ ਸਾਡੀ ਜੋ ਬੈਗਬੋਨ ਹੈ ਉਹ ਜੇ ਅੱਜ ਐਨੇ ਸੋਹਣੇ ਸੋਹਣੇ ਦੇਖੋ ਰੰਗਾਂ ਦੇ ਕੱਪੜੇ ਨੇ ਅਸੀਂ ਸਾਰੇ ਗਾਰਮੈਂਟਸ ਐਗਜ਼ਿਬਿਟ ਕਿਤੇ ਸਾਡੇ ਡਾਈਂਗ ਦੇ ਅਸੀਂ ਜੋ ਟ੍ਰੀਟਮੈਂਟ ਪਲਾਂਟਸ ਲਗਾਏ ਆ ਸਾਡੇ ਉੱਤੇ ਇੱਕ ਬੜਾ ਲਾਂਚਨ ਲੱਗਦਾ ਆ ਰਿਹਾ ਕਈ ਸਾਲਾਂ ਤੋਂ ਵੀ ਰੰਗਾਈ ਦੇ ਕਾਰਨ ਬੁੱਢਾ ਨਾਲਾ ਕਹਿੰਦਾ ਹੋ ਗਿਆ ਔਰ ਦੇਖੋ ਕਾਂਗਰਸ ਦੀ ਗਵਰਨਮੈਂਟ ਨੇ 850 ਕਰੋੜ ਰੁਪਈਆ ਲਗਾ ਕੇ ਬੁੱਢੇ ਨਾਲੇ ਨੂੰ ਸਾਫ਼ ਕਰਨ ਦਾ ਪ੍ਰੋਜੈਕਟ ਲੈ ਕੇ ਆਏ ਸੀ ਅੱਜ ਅਸੀਂ ਪੁੱਛਦੇ ਆਂ ਬਈ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਨੇ ਔਰ ਆਹ ਕਾਂਗਰਸ ਦੀ ਗਵਰਨਮੈਂਟ ਦੇ ਵਿੱਚ ਜਿਹੜਾ ਝੂਠਾ ਪ੍ਰੋਜੈਕਟ ਆਇਆ ਉਹਨਾਂ ਦੇ ਉੱਪਰ ਐਮਐਲਏ ਗੁੱਗੀ ਜੀ ਨੇ ਵੀ ਸਵਾਲ ਚੱਕੇ ਸੀਗੇ ਵੀ ਬੁੱਢਾ ਨਾਲਾ ਸਾਫ਼ ਨਹੀਂ ਹੋਇਆ ਜੀ ਔਰ ਉਹਦਾ ਐਲੀਗੇਸ਼ਨ ਸਾਡੇ ਡਾਈੰਗ ਵਾਲੇ ਉੱਪਰ ਆਣਾ ਜਦਕਿ ਅਸੀਂ ਡਾਈੰਗ ਵਾਲਿਆਂ ਨੇ ਬਹਾਦਰ ਕੇ ਰੋਡ ਤੇ 15 ਐਮਐਲ ਦੀ ਦਾ ਤਾਜਪੁਰਾ ਫੋਕਸ ਬਣ ਵਾਲਿਆਂ ਨੇ 50 ਔਰ 40 ਐਮਐਲ ਦੀ ਦਾ ਅਸੀਂ ਆਪਣੇ ਟ੍ਰੀਟਮੈਂਟ ਪਲਾਂਟਸ ਲਗਾ ਲਏ ਪਰ ਸਟਿਲ ਅਗਰ ਜੋ ਕਮੀਆਂ ਰਹਿ ਗਈਆਂ ਜੋ ਕਾਂਗਰਸ ਦੀ ਗਵਰਨਮੈਂਟ ਪ੍ਰੋਜੈਕਟ ਲੈ ਕੇ ਆਈ ਸੀ ਉਹ ਵੀ ਨੂੰ ਬੁੱਢਾ ਨਾਲਾ ਵੀ ਨੂੰ ਸਾਫ਼ ਕਰਨ ਦਾ ਮਾਸੇ ਬਾਕੀ ਸਾਡੀ ਗਾਰਮੈਂਟ ਇੰਡਸਟਰੀ ਦੀ ਜੋ ਬੈਕਬੋਨ ਹੈ ਡਾਈਂਗ ਦੀ ਇੰਡਸਟਰੀ ਉਹ ਕਲੰਕਿਤ ਰਹਿਤ ਹੋ ਜਵੇ ਸਾਡੇ ਤੋਂ ਜੋ ਅਲੀਗੇਸ਼ਨ ਲੱਗਦਾ ਵੀ ਰੰਗਾਈ ਦੇ ਪਾਣੀ ਕਾਰਨ ਬੁੱਢਾ ਨਾਲਾ ਗੰਦਾ ਹੋ ਗਿਆ ਉਹਦੇ ਵਿੱਚ ਵੀ ਤੁਸੀਂ ਗਵਰਨਮੈਂਟ ਦੇ ਵਿੱਚ ਤੁਸੀਂ ਯੰਗ ਇੱਕ ਐਂਟਰਪ੍ਰੈਨਰ ਕਹਿ ਲੋ ਇੱਕ ਯੰਗ ਐਡਵੋਕੇਟ ਕਹਿ ਲੋ ਔਰ ਇੱਕ ਯੰਗ ਇੱਕ ਪੋਲਿਟੀਕਲ ਪਰਿਵਾਰ ਦੇ ਇੱਕ ਤੁਸੀਂ ਬਗਾਸਾ ਦੇ ਬੇਟੇ ਤੇ ਆ ਸਾਡੇ ਨੂੰ ਯੂਥ ਨੂੰ ਚਾਹੀਦਾ ਹੈਗਾ ਕਿ ਆਪਣੇ ਲੁਹਾਨਾ ਜਿਸ ਨੂੰ ਮੈਂਚੈਸਟਰ ਆਫ ਇੰਡੀਆ ਕਿਹਾ ਜਾਂਦਾ ਹੈ ਸਭ ਤੋਂ ਵੱਡਾ ਸਾਈਕਲ ਇੰਡਸਟਰੀ ਦਾ ਔਰ ਹੌਦਰੀ ਦਾ ਪੂਰੇ ਵਰਲਡ ਦਾ ਗੜ੍ਹ ਹੈ ਸਾਡਾ ਸ਼ਹਿਰ ਹੋਰ ਖੂਬਸੂਰਤ ਬਣੇ ਉਹਦੇ ਉੱਤੇ ਲੇਕ ਬਣੀ ਚਾਹੀਦੀ ਬੁੱਢੇ ਨਾਲੇ ਕਲੀਨ ਹੋਣਾ ਚਾਹੀਦਾ ਉਹ ਵੀ ਹੁਣ ਗਵਰਨਮੈਂਟ ਦੇ ਵਿੱਚ ਤੁਸੀਂ ਪੁੱਟ ਕਰੋ ਤਾਂ ਕਿ ਆ ਸਾਡਾ ਸ਼ਹਿਰ ਹੋਰ ਬਿਊਟੀਫੁਲ